ਦਰਬਾਰ ਬਾਬਾ ਝੰਡੇ ਸ਼ਾਹ ਪੀਰ ਜੀ ਪਿੰਡ ਸੰਗੋਵਾਲ ਵਿਖੇ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਇਹ ਮੇਲਾ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਸੋਢੀ ਸ਼ਾਹ ਦੀ ਅਗਵਾਈ ਵਿੱਚ ਕਰਵਾਇਆ ਗਿਆ। ਦਰਬਾਰ ਤੇ ਵੱਡੀ ਗਿਣਤੀ ਵਿੱਚ ਆ ਕੇ ਸੰਗਤਾਂ ਨੇ ਮੱਥਾ ਟੇਕਿਆ। ਪ੍ਰਸਿੱਧ ਗਾਇਕ ਕਾਂਸ਼ੀ ਨਾਥ ਨੇ ਆਪਣੇ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਦਰਬਾਰ ਵਿਖੇ ਨਕਲਾਂ ਦਾ ਪ੍ਰੋਗਰਾਮ ਵੀ ਕਰਵਾਇਆ ਗਿਆ। ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਮੁੱਖ ਸੇਵਾਦਾਰ ਬਾਬਾ ਸੋਢੀ ਸ਼ਾਹ ਨੇ ਮੇਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅਸੀਂ ਇੱਕ ਮੇਲੇ ਤੇ ਚਲੇ ਗਏ। ਸਾਰੇ ਡੇਰੇ ਵਾਲਿਆਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਯਾਰ ਕਲਾਕਾਰ ਵਧੀਆ ਲਾਇਆ ਕਰੋ। ਜਦੋਂ ਫਕੀਰ ਜਾ ਕੇ ਬਹਿੰਦਾ ਕਿਸੇ ਦਰਬਾਰ ਤੇ, ਜਦੋਂ ਲੱਤ ਘੜੀਚੀਆਂ ਜਿਹੀਆਂ ਲਾ ਦਿੰਦੇ ਆ, ਨਾ ਅਸੀਂ ਉੱਠਣ ਜੋਗੇ ਹੁੰਦੇ, ਨਾ ਅਗਲੇ ਨੂੰ ਮਿਲਣ ਜੋਗੇ ਹੁੰਦੇ ਆ। ਉਹ ਟਰੈਕਟਰਾਂ ਦੇ ਜਿਹੜੇ ਗਾਣੇ ਲਾ ਕੇ ਘੁੰਮਦੇ, ਉਹ ਗਾਣੇ ਚਲਾਉਂਦੇ ਆ। ਆ ਲਾਈਵ ਵੱਲੋਂ ਮੇਰਾ ਸਾਰੇ ਫਕਰਾਂ ਫਕੀਰਾਂ ਨੂੰ ਇੱਕ ਮੈਸੇਜ ਦੇ ਦਿਓ ਕਿ ਯਾਰ ਲੱਤ ਘੜੀਚੀਆਂ ਨਾ ਲਾਇਆ ਕਰੋ। ਆਹ ਕਾਂਸ਼ੀ ਨਾਥ ਆ, ਸਾਰੀ ਪਬਲਿਕ ਨੂੰ ਬੰਨ੍ਹ ਕੇ ਰੱਖਦਾ, ਇੱਕ ਰੱਬ ਨਾਲ ਜੋੜਦਾ। ਬਾਕੀ ਜਿਹਦਾ ਜਿਹਦਾ ਗੁਰੂ ਕਾਮਲ ਹੋਵੇ ਨਾ, ਤਾਂ ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਜਦੋਂ ਆ ਗਲਤ ਜਿਹੀਆਂ ਪੈਸੇ ਫੜਾਉਂਦਾ ਬਾਪੂ ਨਾ, ਬਹੁਤ ਮਾੜਾ ਲੱਗ ਰਿਹਾ। ਇਹਦੇ ਕੋਲ ਪੈਸਾ ਹੋਊਗਾ, ਘਰ ਦੇ ਵਿੱਚ ਹੋਊਗਾ, ਪਰ ਏਦਾਂ ਨਾ ਦੇ। ਉਸ ਰੱਬ ਦਾ ਹੋ ਕੇ ਦੇ, ਸ਼ਾਇਦ ਤੈਨੂੰ ਕੋਈ ਤੰਦਰੁਸਤੀ ਦੇਵੇ ਉਹ। ਠੀਕ ਹੈ ਨੀ? ਜਦੋਂ ਚੰਗਾ ਕੋਈ ਗਾਇਕ ਗਾਉਂਦਾ ਹੋਵੇ ਨਾ, ਉਹਦੇ ਮੂਹਰੇ ਆ ਕੇ ਨਾ ਗਲਤ ਕੰਮ ਨਹੀਂ ਕਰਨਾ ਚਾਹੀਦਾ। ਇਹਨਾਂ ਕਲਾਕਾਰਾਂ ਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਤੁਹਾਡੇ ਪਿਆਰ ਦੀ ਲੋੜ ਆ। ਬਸ ਲੱਤ ਘੜੀਚੀਆਂ ਵਾਲੇ ਗਾਣੇ ਕੋਈ ਡੇਰੇ ਵਾਲਾ ਨਾ ਲਾਵੇ, ਉਹ ਚੰਗਾ ਨਹੀਂ ਲੱਗਦਾ। ਵੀ ਫਕੀਰ ਦੀ ਵੀ ਬਦਨਾਮੀ ਹੁੰਦੀ ਆ। ਉਹ ਜਦੋਂ ਲਾਈਵ ਦਿਖਾਉਂਦੇ, ਉਹ ਕਹਿੰਦੇ ਬਾਬਾ ਤੂੰ ਏਦਾਂ ਦੇ ਮੇਲੇ ਤੇ ਗਿਆ ਸੀ ਯਾਰ। ਇਹ ਮੇਰਾ ਮੈਸੇਜ ਸਾਰਿਆਂ ਨੂੰ ਦਿਆ ਕਰੋ। ਅਸੀਂ ਪਰਸੋਂ ਚੌਥ ਕਿਸੇ ਮੇਲੇ ਤੇ ਗਏ ਸੀ, ਉੱਥੇ ਉਹਨਾਂ ਨੇ ਡਿਊਟ ਜੋੜੀ ਲਾਈ। ਜਦੋਂ ਉੱਠ ਕੇ ਅਸੀਂ ਖੜੇ ਹੋਇਆ ਕਰੀਏ, ਫੇਰ ਫੜ ਕੇ ਬਿਠਾ ਲਿਆ ਤਾਂ ਉਹ ਚੰਗਾ ਨਹੀਂ ਲੱਗਦਾ ਜੀ। ਰੱਬ ਨਾਲ ਜਿਹੜਾ ਫਿਰ, ਅਹ, ਕਲਾਕਾਰ ਜੋੜਦਾ, ਉਹਨਾਂ ਦਾ ਸਤਿਕਾਰ ਕਰੋ।